5 ਕਿੱਲੇ ਜ਼ਮੀਨ ਦਿੱਤੀ ਆ, ਧੱਕਾ ਹੈ।
ਕਿਸਾਨਾਂ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਭਰਾਵੋ, ਇੱਕ ਵਾਰ ਤਾਂ ਜਿਹੜੀ ਇਹ ਧਰਨਾ ਲਾਇਆ, ਕਿਸੇ ਵੀ ਕਿਸਾਨ ਭਰਾ ਨੇ ਹੁੱਲੜਬਾਜ਼ੀ ਨਹੀਂ ਕਰਨੀ। ਜੋਟੀ ਵਾਲਾ ਹੁੰਦਾ, ਉਹਨੂੰ ਆਪਾਂ ਪ੍ਰੇਮ ਨਾਲ ਮੋੜਨਾ ਬੈਕ। ਉਹ ਤਾਰਾਂ ਨਹੀਂ ਪਾਉਣ ਦਿੰਦੇ ਤੇ ਸ਼ਹਿਰੀ ਫੀਡਰ ਸੈਦੋ ਨੂੰ ਲਾਈਟ ਨਹੀਂ ਦਿੰਦੇ, ਓਨਾ ਚਿਰ ਤੁਸੀਂ ਜਿਹੜਾ ਜੈਂਪਰ ਨਾ ਲਾਉਣ ਦਿਓ ਸਾਰੇ। ਆਪਾਂ SHO ਵੀ ਉੱਥੇ ਜਿਹੜਾ 11 ਵਜੇ ਦਾ ਮੌਜੂਦ ਸੀਗਾ, ਆਪਾਂ ਨੂੰ ਲਾਰੇ ਲੱਪੇ ਲਾਈ ਗਿਆ। ਤਕਰੀਬਨ ਆਪਾਂ ਨੂੰ ਉੱਥੇ 7 ਵੱਜ ਗਏ। ਦੋਨੇ ਜ਼ਿਲ੍ਹਿਆਂ ਦੇ, ਮੋਗੇ ਜ਼ਿਲ੍ਹੇ ਤੋਂ ਡਿਪਟੀ ਸਾਹਿਬ ਵੀ ਪਹੁੰਚਿਆ ਸੀ ਤੇ ਆਪਣੀ ਜਿਹੜੀ ਮੈਡਮ ਵੀ ਪਹੁੰਚੀ ਸੀ ਬਰਨਾਲੇ ਤੋਂ, ਤੇ ਕੋਈ ਜਿਹੜਾ ਆਪਣਾ ਉੱਥੇ ਕੱਲ੍ਹ ਹੱਲ ਨਹੀਂ ਹੋਇਆ।
ਪਿੰਡ ਤਲਵੰਡੀ ਤੋਂ ਧਰਨਾ ਦੇਣ ਪਹੁੰਚੇ ਹੋ, ਕੀ ਕਾਰਨ ਆ, ਕੀ ਮੰਗ ਆ?
ਮੈਂ ਯਾਦਵਿੰਦਰ ਜਾਤੀ, ਸਾਬਕਾ ਸਰਪੰਚ, ਜ਼ਿਲ੍ਹਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ। ਇਹ ਬਾਈ ਜੀ ਗੱਲ ਹੈ, ਉਹ ਪਿਛਲੇ ਪੰਜਵਾਂ ਦਿਨ ਹੋ ਗਿਆ ਅੱਜ, ਜਿਹੜਾ ਸਾਡਾ ਗ੍ਰਿਡ ਤਲਵੰਡੀ ਬਣਿਆ ਹੋਇਆ, ਜਿਹੜਾ ਮੇਨ ਪੋਲ ਤੋਂ ਜੈਂਪਰ ਉਹਨਾਂ ਨੇ ਵਢਾਤਾ। 5 ਦਿਨਾਂ ਦੇ ਲਾਰੇ ਲਾਉਣ ਦੇ ਬਾਵਜੂਦ ਵੀ ਸਾਡੇ ਚਾਰ ਪਿੰਡਾਂ ਦੀ ਲਾਈਟ ਖੜੀ ਆ, ਅਲਕੜਾ, ਮੱਜੂਕੇ, ਤਲਵੰਡੀ, ਬੀਹਲੀ, ਖੜਕ ਸਿੰਘ ਵਾਲਾ। ਜਿਹੜਾ ਮਤਲਬ ਚਾਰ ਪੰਜਵਾਂ ਦਿਨ ਹੋ ਗਿਆ ਅੱਜ ਮੋਟਰਾਂ ਚੱਲਿਆਂ ਨੂੰ, ਘੱਟੋ ਘੱਟ 4-500 ਕਿੱਲਾ ਵਾਹੁਣ ਵਾਲਾ ਹੋ ਗਿਆ ਜਿਹੜਾ ਜ਼ਿਮੀਂਦਾਰਾਂ ਨੇ ਲਾਇਆ ਸੀ। 5000 ਰੁਪਏ ਇੱਕ ਕਿੱਲੇ ਦੀ ਜਿਹੜੀ ਲਵਾਈ ਆ, 2-2.5 ਕਰੋੜ ਰੁਪਏ ਦਾ ਨੁਕਸਾਨ ਆ ਜ਼ਿਮੀਂਦਾਰਾਂ ਦਾ ਪੰਜਾਂ ਦਿਨਾਂ 'ਚ ਹੋ ਗਿਆ।
ਕੌਣ ਅੜਿੱਕਾ ਕੌਣ ਢਾਹ ਰਿਹਾ, ਕਿਉਂ ਢਾਹ ਰਿਹਾ ਜੀ?
ਡਿੱਕਾ ਸੈਦੋਕੇ ਪਿੰਡ ਦੇ ਲੋਕ ਆ। ਸੈਦੋਕੇ ਪਿੰਡ ਦੇ ਲੋਕਾਂ ਨਾਲ ਸਾਡੇ ਪਿੰਡ ਦਾ ਕੇਸ ਚੱਲਦਾ। ਉਹ 24 ਘੰਟੇ ਲਾਈਨ ਪਾਉਣ ਨੂੰ ਕਹਿੰਦੇ ਆ, ਉਹਦੇ ਤੇ ਸਾਡੀ ਸਟੇ ਹੋਈ ਵੀ ਆ। ਉਹ ਸੈਦੋਕੇ ਆਂਦੇ ਨੇ ਲੋਕ, ਜਿਹੜਾ ਖੰਭਾ ਉਹ ਮੇਨ ਪੋਲ ਆ, ਉਹ ਸੈਦੋਕੇ ਦੀ ਜ਼ਮੀਨ 'ਚ ਆ। ਉਹਨਾਂ ਨੇ ਸਹਿ ਤੇ, ਪੋਲੀਟੀਕਲ ਸਹਿ ਤੇ, ਪੁਲਿਸ ਪ੍ਰਸ਼ਾਸਨ ਦੀ ਸਹਿ ਤੇ, ਪ੍ਰਸ਼ਾਸਨ ਦੀ ਸਹਿ ਤੇ ਉਹ ਜੈਂਪਰ ਨਹੀਂ ਜੋੜਨ ਦਿੰਦੇ।
ਜੈਂਪਰ ਵੱਢਿਆ ਉਹਨਾਂ ਨੇ।
ਆਜੋ, ਇਹ ਅੱਜ ਧਰਨਾ ਦੇ ਰਹੇ ਹੋ, ਕਿਹੜੀ ਮੰਗ ਨੂੰ ਲੈ ਕੇ ਦੇ ਰਹੇ ਹੋ, ਕਦੋਂ ਤੱਕ ਜਾਰੀ ਰਹੂ, ਕਿਹੜੀਆਂ ਮੰਗਾਂ, ਕੀ ਹੋਇਆ ਕੱਲ੍ਹ?
ਬਾਈ, ਮੰਗ ਸਾਡੀ ਇਹ ਆ, ਸਾਡੇ ਪਿੰਡ ਦਾ ਗ੍ਰਿਡ ਆ, ਸਾਡੇ ਪਿੰਡ ਦੀ ਪੰਚਾਇਤ ਦੀ ਪੈਲੀ ਦਿੱਤੀ ਗਈ ਆ। ਜਿਹੜਾ ਗ੍ਰਿਡ ਆ ਇਹ ਚੱਲ ਰਿਹਾ ਹੈਗਾ, ਇਹਦੇ ਚਾਰ ਪਿੰਡ ਚੱਲ ਰਹੇ ਆ, ਮੱਝੂ, ਅਲਕੜੇ, ਸਾਡਾ ਪਿੰਡ ਤੇ ਖੜਕ ਸਿੰਘ ਵਾਲਾ।
ਇਹ ਪਿੰਡ ਚੱਲ ਰਹੇ ਆ। ਸਾਡੀ ਜੋ ਲਾਈਨ ਆਉਂਦੀ ਹੈ ਹਿੰਮਤਪੁਰ ਦੀਨਾ ਸਾਹਿਬ ਗ੍ਰਿਡ ਨੂੰ ਜਾਂਦੀ ਆ, ਉਹਦੇ ਵਿੱਚ ਇੱਕ ਪੋਲ ਲੱਗਿਆ ਵਾ ਸੈਦੋ ਦੀ ਜ਼ਮੀਨ ਦੇ ਵਿੱਚ, ਉਹ ਤੋਂ ਸਾਡੇ ਗਰਾਊਂਡ ਨੂੰ ਸਪਲਾਈ, ਗ੍ਰਿਡ ਨੂੰ ਸਪਲਾਈ ਦਿੱਤੀ ਗਈ ਆ। ਉਹ ਸਪਲਾਈ ਕਰਕੇ ਇਹਨਾਂ ਨੇ ਮਹਿਕਮੇ ਨਾਲ ਰਲ ਕੇ ਜੈਂਪਰ ਵੜਤਾ ਸਾਡੀ ਲਾਈਟ ਬੰਦ ਹੋ ਗਈ। ਸਾਡੇ 5 ਦਿਨ ਹੋ ਗਏ ਪਾਣੀ ਨਹੀਂ ਆਇਆ ਪਿੰਡ, ਘਰੇ ਵੀ ਪਾਣੀ ਹੈ ਨਹੀਂ, ਸਾਡੇ ਪਿੰਡ ਦੇ ਪਸ਼ੂ ਵੀ ਨੁਕਸਾਨੇ ਗਏ। ਗਰਮੀ ਕਾਰਨ ਬੱਚੇ ਬਿਮਾਰ ਹੋਈ ਜਾਂਦੇ, ਜੋ ਲਾਈਟ ਨਹੀਂ ਚੱਲ ਰਹੀ, ਬਹੁਤ ਔਖਾ ਬਈ। ਪ੍ਰਸ਼ਾਸਨ ਸਾਡਾ ਧੱਕਾ ਕਰ ਰਿਹਾ, ਕੋਈ ਗੱਲਬਾਤ ਨਹੀਂ ਸਾਡੀ ਸੁਣ ਰਿਹਾ। ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਲਦੀ ਤੋਂ ਜਲਦੀ ਜੈਂਪਰ ਪਾਇਆ ਜਾਵੇ, ਲਾਈਟ ਸਪਲਾਈ ਚੱਲੇ।
ਬਾਈ, ਉਦੋਂ ਤਾਂ ਜਿਵੇਂ ਪਤਾ ਲੱਗਿਆ ਵੀ ਥੋੜਾ ਇਹ ਲੰਮੇ ਟਾਈਮ ਤੋਂ ਚੱਲ ਰਿਹਾ ਦੋਹਾਂ ਪਿੰਡਾਂ ਦਾ, ਕੋਈ ਕਿਸੇ ਦੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਬਾਜੀ ਹੈ ਜਾਂ ਵੈਸੇ ਹੀ ਇੱਕ ਜਿੱਦ ਦੇ ਮਾਰੀ ਚੱਲ ਰਿਹਾ?
ਨਹੀਂ ਨਹੀਂ ਬਈ, ਰੰਜਿਸ਼ ਸਾਡੀ ਕਾਹਦੀ ਆ? ਗਵਾਂਢੀ ਪਿੰਡ ਆ, ਅਸੀਂ ਤਾਂ ਲੜਨਾ ਵੀ ਨਹੀਂ ਚਾਹੁੰਦੇ, ਕਿਉਂਕਿ ਹੁਣ ਸਾਡੇ ਰਿਸ਼ਤੇਦਾਰੀਆਂ ਅਸੀਂ ਪਿੰਡਾਂ ਵੀ ਲੰਘਦੇ ਆ, ਸਾਡੇ ਯਾਰ ਮਿੱਤਰ ਸੈਦੋ ਤੋਂ ਮਿਸਤਰੀ ਕੰਮ ਕਰਾਉਂਦੇ, ਜੋ ਕੋਈ ਸਾਰਾ ਕਰਾਉਂਦੇ ਸੈਦੋ ਦੇ ਵਰਤਦੇ ਮਸ਼ੀਨਾਂ ਕੰਬਾਈਨ ਵਾਲੇ ਕਣਕ ਵੱਢ ਕੇ ਜਾਂ ਝੋਨਾ ਵੱਢ ਕੇ ਜਾਂਦੇ ਆ। ਸਾਡਾ ਪਿਆਰ ਆ ਹਰੇਕ ਪਿੰਡ ਨਾਲ, ਅਸੀਂ ਲੜਨਾ ਨਹੀਂ ਚਾਹੁੰਦੇ।
ਸੈਦੋ ਦੀਆਂ ਮੋਟਰਾਂ ਵੀ
ਸਾਡੇ ਐਂ ਤਾਂ ਹੈ ਨਹੀਂ ਵੀ ਸਾਡੇ ਇਕੱਲੇ ਪਿੰਡ ਦੀਆਂ ਮੋਟਰਾਂ ਆ, ਸੈਦੋ ਦੀਆਂ 35 ਤੋਂ 40 ਮੋਟਰਾਂ ਇਹ ਜਾ। ਹੁਣ ਮੰਨ ਕੇ ਚੱਲੋ ਅਸੀਂ ਜੇ ਬੋਲਦੇ ਨਹੀਂ ਕੀ ਕੀਤਾ ਜਾਵੇ ਕੱਲ ਨੂੰ।
ਧੱਕਾ ਕਰਦੇ ਆ।
ਹੁਣ ਮੰਨ ਕੇ ਚੱਲੋ ਜੇ 5 ਦਿਨ ਲਾਈਟ ਨਹੀਂ ਆਈ ਬਾਈ, ਸਾਡਾ 400 ਕਿੱਲਾ ਪੈ ਗਿਆ। ਜੇ ਅੱਜ ਵਾਹਕੇ ਬੀਜਦੇ ਆ 5000 ਦੇ ਹਿਸਾਬ ਨਾਲ ਸਾਡਾ 2 ਕਰੋੜ ਰੁਪਏ ਦਾ ਨੁਕਸਾਨ ਆ। 400 ਕਿੱਲਾ ਜੇ ਅੱਜ ਵਾਹਕੇ ਬੀਜਦੇ ਲਾਈਟ ਨਹੀਂ ਆਉਂਦੀ, 5000 ਲਵਾਈ ਆ, 400 ਕਰੋੜ ਰੁਪਏ ਦਾ ਨੁਕਸਾਨ ਆ, 2 ਕਰੋੜ ਦਾ ਨੁਕਸਾਨ ਆ ਬਈ।
ਪੰਜ ਗ੍ਰਿਡਾਂ ਦੀ ਲਾਈਟ ਪਹਿਲਾਂ ਆਉਂਦੀ ਇਹਨਾਂ ਦੇ।
ਹੁਣ ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ ਤੇ ਧਰਨਾ ਕਦੋਂ ਤੱਕ ਜਾਰੀ ਰਹੂ ਤੁਹਾਡਾ?
ਪਰ ਉਹਦਾ ਜਿੰਨਾ ਕਿਹੜਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਸਾਡਾ ਜੈਂਪਰ ਪਵਾਇਆ ਜਾਵੇ।
ਜਿੰਨਾ ਚਿਰ ਹੱਲ ਨਹੀਂ ਹੁੰਦਾ ਉਹਨਾਂ ਚਿਰ ਐਂ ਰਹੂ।
ਹੁਣ ਤਾਂ ਧਰਨਾ ਦੇ ਰਹੇ ਹੋ, ਕੀ ਕਹਿਣਾ ਗਾ ਤੁਹਾਡਾ, ਕਿਹੜੇ ਪਿੰਡ ਦੇ ਹੋ?
ਤਲਵੰਡੀ ਪਿੰਡ ਤੋਂ ਆ ਜੀ, ਮੌਜੂਦਾ ਮੈਂਬਰ।
ਕਿਉਂ ਦੇ ਰਹੇ ਹੋ ਧਰਨਾ?
ਸਾਡੇ ਨਾਲ ਧੱਕਾ ਕਰਦਾ ਜੀ ਸੈਦੋ ਦੇ। ਜੈਂਪਰ ਵਢਾਇਆ ਪ੍ਰਸ਼ਾਸਨ ਨੇ ਕਹਿ ਕੇ, ਨਾਲ ਜਿਹੜਾ ਬਲਾਸਪੁਰ ਵਾਲਾ ਮਨਜੀਤ ਆ ਉਹਦੀ ਰਲੀ ਭੁਗਤੀ ਗੱਲ ਹੈ, ਜ਼ੋਰ ਆ ਉਹਦਾ। 4-5 ਗ੍ਰਿਡਾਂ ਦੀ ਲਾਈਟ ਇਸ ਪਿੰਡ ਨੂੰ ਪਹਿਲਾਂ ਆਉਂਦੀ ਆ। ਪਹਿਲਾਂ ਇਹਨਾਂ ਦੇ ਪਿੰਡ 3 ਗ੍ਰਿਡ ਮਨਜ਼ੂਰ ਹੋਇਆ, ਤਿੰਨੇ ਨੇ ਇਹਨਾਂ ਨੇ ਪੈਲੀ ਦਿੱਤੀ, ਲਵਾਇਆ ਨਹੀਂ। ਹੁਣ ਸਾਡੇ ਪਿੰਡ ਨਾਲ ਇਹ ਧੱਕਾ ਕਰਦੇ ਆ।
ਕਿੰਨੇ ਦਿਨਾਂ ਤੋਂ ਬੰਦ ਬਿਜਲੀ?
5-6 ਦਿਨ ਹੋ ਗਏ ਜੀ ਬੰਦ ਹੋਈ। ਇਹਨਾਂ ਨੇ ਜੈਂਪਰ ਵੱਢਿਆ ਜੀ, ਊਂ ਨਹੀਂ ਮੱਚਿਆ ਉਹ।
ਕਿ ਪ੍ਰਸ਼ਾਸਨ ਨਾਲ ਹੋਈ ਤੁਹਾਡੀ ਗੱਲਬਾਤ?
ਪ੍ਰਸ਼ਾਸਨ ਸੁਣਦਾ ਹੀ ਨਹੀਂ ਜੀ ਸਾਡੀ, ਕੋਈ ਉਹ ਨਹੀਂ ਗੱਲ ਸੁਣਦਾ, ਧੱਕਾ ਹੁੰਦਾ ਜੀ।
ਧੱਕਾ ਹੁੰਦਾ ਜੀ,
ਰਾਤ ਵੀ ਸਾਡੇ ਬੰਦਿਆਂ ਦੇ ਇਹ ਥੋੜੇ ਜਿਹੀ ਸੱਟਾਂ ਮਾਰ ਗਏ।
ਸੱਟਾਂ ਮਾਰੇ।
ਕਿੰਨੇ ਬੰਦੇ ਜ਼ਖਮੀ ਆ ਤੁਹਾਡੇ?
ਪੰਜ ਜਣੇ, ਇੱਕ ਟਰੈਕਟਰ ਭੰਨਤਾ ਜੀ, ਇੱਕ ਸਕੂਟਰੀ ਖੋਹ ਕੇ ਲੈ ਗਏ, ਇੱਕ ਬੰਦੇ ਨੂੰ ਨਾਲ ਚੱਕ ਕੇ ਲੈ ਗਏ ਸੀ, ਉਹ ਛਡਾ ਕੇ ਲਿਆਂਦਾ।
ਇੱਕ ਸਕੂਟਰੀ,
ਕਾਹਦੇ ਨਾਲ ਸੱਟਾਂ ਮਾਰ ਗਏ ਇਹਨਾਂ ਨੂੰ?
ਇੱਕ ਦੇ ਤਾਂ ਕਿਰਪਾਨਾਂ ਸੀ, ਗੰਡਾਸੇ ਸੀ, ਹੋਰ ਵੀ ਹਥਿਆਰ ਸੀ ਇਹਨਾਂ ਕੋਲੇ।
ਚਰਚਾ।
ਕੁਝ ਕੁ ਬੰਦੇ ਉਹਨਾਂ ਦੇ ਵੀ ਜਿਹੜੇ ਦਾਖਲਾ ਮੁੱਕੇ ਉਹ ਵੀ ਕਹਿ ਰਹੇ।
ਉਹ ਤਾਂ ਆਪਦੇ ਆਪ ਹੀ ਮਾਰ ਕੇ ਜਾਣ ਕੇ ਹੋਇਆ ਜੀ।
ਉਹ ਤਾਂ ਆਪ ਜਾਣ ਕੇ ਹੋਏ ਆ ਜੀ, ਸਾਡੇ ਤਾਂ ਬੰਦੇ ਹੀ ਪੰਜ ਸੀ ਉੱਥੇ ਜੀ।
ਸਾਡੇ ਬੰਦੇ ਪੰਜ ਸੀ, ਮੁਲਾਜ਼ਮ ਵੀ ਉੱਥੇ, ਮੁਲਾਜ਼ਮਾਂ ਦੇ ਵੀ ਸੱਟਾਂ ਵੱਜੀਆਂ,
ਮਾਰੇ ਮਾਰੇ ਡਲੇ ਮਾਰੇ ਗਏ।
ਮੁਲਾਜ਼ਮਾਂ ਦੇ ਡਲੇ ਮਾਰਿਆ ਜੀ।
ਧਰਨਾ ਦਿੱਤਾ ਜਾ ਰਿਹਾ ਇੱਥੇ ਭਦੌੜ ਤਿੰਨ ਗੁਣੀ ਤੇ, ਇਹਦਾ ਕੀ ਕਾਰਨ ਹੈ, ਕਿਉਂ ਦਿੱਤਾ ਜਾ ਰਿਹਾ ਹੈ?
ਇਹਨਾਂ ਤਲਵੰਡੀ ਪਿੰਡ ਦਾ ਧਰਨਾ ਹੈ। ਬਿਜਲੀ ਸਪਲਾਈ ਦੀ ਇਹਨਾਂ ਦੀ ਮੰਗ ਆ, ਉਹਦੇ ਸੰਬੰਧੀ ਅਗਲੇਰੀ ਕਾਰਵਾਈ ਜਿਹੜੀ ਚੱਲ ਰਹੀ ਆ ਸਪਲਾਈ ਜੋੜਨ ਵਾਸਤੇ, ਚਾਲੂ ਕਰਨ ਵਾਸਤੇ।
ਇਹ ਕੋਈ ਕੰਪਰੋਮਾਈਜ਼ ਹੋ ਰਿਹਾ ਹੈ?
ਕੀ ਸਰ ਹੋਰ ਵੀ ਕੋਈ ਉੱਚ ਅਧਿਕਾਰੀ ਪਹੁੰਚ ਰਹੇ ਨੇ ਵੀ ਇਸ ਮਸਲੇ ਨੂੰ ਜਿਹੜਾ ਨਜਿੱਠਿਆ ਜਾ ਸਕੇ ਜੀ?
ਹਾਂਜੀ, SDM ਸਾਹਿਬ ਆਉਣਗੇ ਜੀ। ਹਾਂਜੀ।